ਨਵਾਂ ਵਰ੍ਹਾ ਚੜ੍ਹਨ ਵਾਲਾ ਹੈ। ਇਸ ਵਾਰ ਸਿਰਫ ਨਵਾਂ ਸਾਲ ਨਹੀਂ ਚੜ੍ਹੇਗਾ ਜਾਂ ਸਿਰਫ ਕੈਲੰਡਰ ਨਹੀਂ ਬਦਲਣ ਵਾਲਾ, ਬਲਕਿ ਬਹੁਤ ਕੁਝ ਬਦਲਣ ਵਾਲਾ ਹੈ। ਦੇਸ਼ 2023 ਨੂੰ ਅਲਵਿਦਾ ਕਹਿਣ ਤੇ ਨਵੇਂ ਸਾਲ ਦਾ ਸਵਾਗਤ ਕਰਨ ਲਈ ਤਿਆਰ ਹੈ। 1 ਜਨਵਰੀ 2024 ਤੋਂ ਸਿਰਫ ਕੈਲੰਡਰ ਨਹੀਂ ਬਦਲੇਗਾ, ਸਗੋਂ ਦੇਸ਼ ਵਿੱਚ ਕਈ ਅਜਿਹੇ ਬਦਲਾਅ ਹੋਣ ਵਾਲੇ ਨੇ ਜਿਸ ਦਾ ਅਸਰ ਸਾਡੀ ਅਤੇ ਤੁਹਾਡੀ ਜ਼ਿੰਦਗੀ ਤੇ ਪਵੇਗਾ। 1 ਜਨਵਰੀ 2024 ਤੋਂ ਸਿਮ ਕਾਰਡ ਨਾਲ ਜੁੜੇ ਕਈ ਨਿਯਮ, ਬੈਂਕ ਲਾਕਰ ਨਾਲ ਸੰਬੰਧਿਤ ਨਿਯਮ ਤੋਂ ਲੈ ਕੇ ITR file ਕਰਨ ਦੇ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇਸ ਲਈ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਨਵੇਂ ਸਾਲ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ ਜੋ ਤੁਹਾਡੇ ਨੂੰ ਸਿੱਧੇ ਤੌਰ ਤੇ ਅਸਰ ਪਾਉਣਗੀਆਂ, ਇਸ ਦਾ ਸਾਡੀ ਜ਼ਿੰਦਗੀ ਤੇ ਕੀ ਪ੍ਰਭਾਵ ਪਵੇਗਾ ਤੇ 1 ਜਨਵਰੀ ਤੋਂ ਹੋਣ ਵਾਲੇ ਨਵੇਂ ਬਦਲਾਵਾਂ ਦੇ ਮੱਦੇਨਜ਼ਰ ਲੋਕਾਂ ਨੂੰ ਆਪਣੇ ਸਾਰੇ ਜ਼ਰੂਰੀ ਕੰਮ ਹੈ ਜੋ ਅੱਜ ਦੇ ਦਿਨ ਯਾਨੀ 31 ਦਸੰਬਰ 2023 ਤੱਕ ਪੂਰੇ ਕਰਨੇ ਪੈਣਗੇ। ਜੋ ਨਵੇਂ ਸਾਲ 'ਚ ਬਦਲਾਅ ਹੋਣ ਜਾ ਰਹੇ ਨੇ ਤਾਂ ਉਹ ਜਾਣਦੇ ਹਾਂ ਅਤੇ ਇਸ ਦੇ ਨਾਲ ਹੀ ਕੀ ਕੀ ਬਦਲਾਅ ਹੋਣ ਵਾਲੇ ਨੇ, ਕਿਵੇਂ ਤੁਹਾਡੀ ਜ਼ਿੰਦਗੀ ਦੇ ਉੱਤੇ ਸਿੱਧਾ ਅਸਰ ਪਾਉਣ ਜਾ ਰਿਹਾ ਹੈ 1 ਜਨਵਰੀ 2024। ਤਾਂ ਸਭ ਤੋਂ ਪਹਿਲਾਂ ਗੱਲ ਕਰ ਲੈਣ ਇਨਕਮ ਟੈਕਸ ਰਿਟਰਨ ਦੀ, ਯਾਨੀ ਕਿ ITR ਦੀ। ITR file ਕਰਨ ਦੇ ਨਿਯਮ। ਇਨਕਮ ਟੈਕਸ ਰਿਟਰਨ ਯਾਨੀ ਵਿੱਤੀ ਸਾਲ 2022-23 ਲਈ ਜੁਰਮਾਨੇ ਦੇ ਨਾਲ ਆਮਦਨ ਰਿਟਰਨ ਭਰਨ ਦੀ ਆਖਰੀ ਮਿਤੀ 31 ਦਸੰਬਰ 2023 ਹੈ। ਜੇਕਰ ਤੁਸੀਂ ਤੈਅ ਸੀਮਾ ਤੋਂ ਪਹਿਲਾਂ ਅਜਿਹਾ ਨਹੀਂ ਕਰਦੇ ਤਾਂ ਤੁਹਾਡੇ ਖਿਲਾਫ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਇੰਨਾ ਹੀ ਨਹੀਂ, ITR ਦੇਰੀ ਨਾਲ ਫਾਈਲ ਕਰਨ ਵਾਲਿਆਂ ਦੇ ਉੱਤੇ 5000 ਰੁਪਏ ਦਾ ਜੁਰਮਾਨਾ ਵੀ ਲਾਇਆ ਜਾ ਸਕਦਾ ਹੈ। ਹਾਲਾਂਕਿ ਜਿਨ੍ਹਾਂ ਲੋਕਾਂ ਦੀ ਕੁੱਲ ਆਮਦਨ 5 ਲੱਖ ਰੁਪਏ ਤੋਂ ਘੱਟ ਹੈ, ਉਹਨਾਂ ਨੂੰ ਸਿਰਫ 1000 ਰੁਪਏ ਦਾ ਜੁਰਮਾਨਾ ਭਰਨਾ ਹੋਵੇਗਾ। ਇਸ ਦੇ ਨਾਲ ਹੀ ਹੁਣ ਗੱਲ ਕਰ ਲੈਂਦੇ ਹਾਂ ਸਿਮ ਕਾਰਡਾਂ ਦੇ ਨਾਲ ਸੰਬੰਧਿਤ ਨਿਯਮਾਂ ਦੇ ਬਾਰੇ। 1 ਜਨਵਰੀ 2024 ਤੋਂ ਸਿਮ ਕਾਰਡ ਖਰੀਦਣ ਅਤੇ ਰੱਖਣ ਦੇ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਹੁਣ ਨਵੇਂ ਸਾਲ 'ਚ ਗਾਹਕਾਂ ਨੂੰ ਸਿਮ ਕਾਰਡ ਖਰੀਦਣ ਦੇ ਸਮੇਂ KYC ਯਾਨੀ ਕਿ ਨਾਓ your customer ਜਮ੍ਹਾਂ ਕਰਾਉਣਾ ਹੋਵੇਗਾ। ਕਾਗਜ਼ ਆਧਾਰਿਤ KYC ਦੀ ਪ੍ਰਕਿਰਿਆ ਸਿਮ ਕਾਰਡ ਖਰੀਦਣ ਦੇ ਸਮੇਂ ਸ਼ੁਰੂ ਹੋ ਜਾਵੇਗੀ। ਸਿਮ ਕਾਰਡ ਲੈਣ ਦੇ ਸਮੇਂ ਤੁਹਾਨੂੰ ਬਾਇਓਮੈਟ੍ਰਿਕਸ ਰਾਹੀਂ ਆਪਣੇ ਵੇਰਵਿਆਂ ਦੀ ਪੁਸ਼ਟੀ ਕਰਨੀ ਪਵੇਗੀ। ਹੁਣ ਗੱਲ ਕਰ ਲੈਂਦੇ ਬੈਂਕ ਲਾਕਰਸ ਦੀ। ਬੈਂਕ ਲਾਕਰਸ ਨਾਲ ਸੰਬੰਧਿਤ ਨਿਯਮਾਂ ਬਾਰੇ। ਭਾਰਤੀ ਰਿਜ਼ਰਵ ਬੈਂਕ ਦੇ ਮੁਤਾਬਕ ਬੈਂਕ ਵਿੱਚ ਲਾਕਰ ਰੱਖਣ ਵਾਲੇ ਗਾਹਕਾਂ ਕੋਲ ਹੁਣ 31 ਤਰੀਕ ਤੱਕ ਸੋਧੇ ਹੋਏ ਬੈਂਕ ਲਾਕਰ ਸਮਝੌਤੇ ਉੱਤੇ ਦਸਤਖਤ ਕਰਕੇ ਜਮ੍ਹਾਂ ਰਕਮ ਪ੍ਰਾਪਤ ਕਰਨ ਦਾ ਬਦਲਾਅ ਹੈ। ਨਵੇਂ ਨਿਯਮਾਂ ਦੇ ਮੁਤਾਬਕ ਜੇਕਰ ਉਹ ਇਸ ਸਮਾਂ ਸੀਮਾ ਤੱਕ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਦਾ ਬੈਂਕ ਲਾਕਰ 1 ਜਨਵਰੀ 2024 ਤੋਂ ਫ੍ਰੀਜ਼ ਕਰ ਦਿੱਤਾ ਜਾਵੇਗਾ, ਯਾਨੀ ਕਿ ਤੁਹਾਡਾ ਬੈਂਕ ਲਾਕਰ ਫ੍ਰੀਜ਼ ਹੋ ਸਕਦਾ ਹੈ। ਹੁਣ ਇਸ ਦੇ ਨਾਲ ਗੱਲ ਕਰ ਲੈਂਦੇ ਹਾਂ ਸ਼ੇਅਰ ਬਾਜ਼ਾਰ ਦੇ ਵਿੱਚ ਚੱਲਣ ਵਾਲੇ ਡੀਮੈਟ ਅਕਾਊਂਟ ਬਾਰੇ, ਯਾਨੀ ਕਿ ਡੀਮੈਟ ਖਾਤੇ ਨਾਲ ਸੰਬੰਧਿਤ ਨਿਯਮਾਂ ਬਾਰੇ। ਜੇਕਰ ਤੁਹਾਡੇ ਕੋਲ ਡੀਮੈਟ ਖਾਤਾ ਹੈ ਤਾਂ ਤੁਹਾਨੂੰ ਵਧੇਰੇ ਸਾਵਧਾਨ ਰਹਿਣ ਦੀ ਲੋੜ ਹੈ। ਸੇਬੀ ਯਾਨੀ ਕਿ ਭਾਰਤ ਦੀ ਰੈਗੂਲੇਟਰੀ ਸਿਕਿਉਰਿਟੀਜ਼ ਬੋਰਡ ਨੇ ਡੀਮੈਟ ਖਾਤੇ ਵਿੱਚ ਨਾਮਜ਼ਦਗੀ ਜੋੜਨ ਦੀ ਆਖਰੀ ਮਿਤੀ 31 ਦਸੰਬਰ 2023 ਤੈਅ ਕਰ ਦਿੱਤੀ ਹੈ। ਅਜਿਹੀ ਸਥਿਤੀ ਵਿੱਚ ਕਿਸੇ ਵੀ ਖਾਤਾ ਧਾਰਕ ਦਾ ਡੀਮੈਟ ਖਾਤਾ 1 ਜਨਵਰੀ 2024 ਤੋਂ ਫ੍ਰੀਜ਼ ਕੀਤਾ ਜਾ ਸਕਦਾ ਹੈ, ਜੋ ਨਾਮਜ਼ਦਗੀ ਨੂੰ ਸ਼ਾਮਲ ਨਹੀਂ ਕਰਦੇ।
ਹੁਣ ਗੱਲ ਕਰ ਲੈਂਦੇ ਹਾਂ ਆਧਾਰ ਕਾਰਡ ਦੀ। ਜੇਕਰ ਤੁਸੀਂ ਆਧਾਰ ਕਾਰਡ ਅਪਡੇਟ ਨਹੀਂ ਕਰਾਇਆ ਤਾਂ ਕਰਵਾ ਲਓ, ਕਿਉਂਕਿ ਆਧਾਰ ਕਾਰਡ ਨੂੰ ਅਪਡੇਟ ਕਰਨ ਸੰਬੰਧੀ ਨਵੇਂ ਨਿਯਮ ਆ ਗਏ ਨੇ। ਬਿਨਾਂ ਕਿਸੇ ਵਾਧੂ ਫੀਸ ਦੇ ਆਧਾਰ ਨੂੰ ਆਨਲਾਈਨ ਅਪਡੇਟ ਕਰਨ ਦੀ ਆਖਰੀ ਮਿਤੀ 31 ਦਸੰਬਰ 2023 ਹੈ। ਜੇਕਰ ਤੁਸੀਂ ਵੀ ਇਸ ਤਰੀਕ ਤੱਕ ਆਧਾਰ ਅਪਡੇਟ ਨਹੀਂ ਕਰ ਪਾਉਂਦੇ ਤਾਂ 1 ਜਨਵਰੀ 2024 ਤੋਂ ਤੁਹਾਨੂੰ ਦਸਤਾਵੇਜ਼ ਵਿੱਚ ਕਿਸੇ ਵੀ ਬਦਲਾਅ ਕਰਨ ਦੇ ਲਈ 50 ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਇਸ ਲਈ ਜੇਕਰ ਤੁਸੀਂ ਆਪਣੇ ਆਧਾਰ ਕਾਰਡ ਵਿੱਚ ਕੁਝ ਬਦਲਾਅ ਕਰਨਾ ਚਾਹੁੰਦੇ ਹੋ ਤਾਂ 31 ਦਸੰਬਰ ਤੱਕ ਕਰ ਲਓ, ਨਹੀਂ ਤਾਂ ਤੁਹਾਨੂੰ ਇਸ ਦੇ ਲਈ ਰਕਮ ਅਦਾ ਕਰਨੀ ਪੈ ਸਕਦੀ ਹੈ। ਫਿਲਹਾਲ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ Jagbani ਟੀਵੀ।